ਲੋਕੀ ਪੁੱਛਦੇ ਸੀ ਵੀ ਤਿੰਨ ਜੰਗਾਂ ਵਿੱਚ ਤਾਂ ਡਾਂਗਾਂ ਖਾਧੀਆਂ, ਤੈਨੂੰ ਮਿਲਿਆ ਕੀ ਆ? bhai muglu ਕਹਿੰਦਾ, ਜਿੱਦਣ ਮੈਂ ਮਰਨਾ, ਮੇਰਾ ਸਿਰ ਮੇਰੇ guru ਦੀ ਗੋਦ ਵਿੱਚ ਪਿਆ ਹੋਣਾ। ਟਾਵੇਂ ਟਾਵੇਂ ਲੋਕੀ ਕਹਿੰਦੇ, ਲੈ ਇਹਨੇ ਕੋਈ ਅਨੋਖਾ ਮਰਨਾ। ਤੇ ਵਿੱਚ ਵਿੱਚ ਇਹ ਵੀ ਆਵਾਜ਼ਾਂ ਆਉਂਦੀਆਂ, ਉਹ ਬਥੇਰੇ ਇਦਾਂ ਦੇ ਤੁਰੇ ਫਿਰਦੇ ਨੇ guru ਦੇ ਸੱਜੇ ਖੱਬੇ, guru ਦੇ ਸੱਜੇ ਖੱਬੇ ਤੁਰੇ ਫਿਰਦੇ ਨੇ। guru ਸਾਰਿਆਂ ਨੂੰ ਲੱਕੜ ਦਾ ਮੁੰਡਾ ਦੇ ਦਿੰਦਾ ਹੋਣਾ ਤੇ ਜਦੋਂ ਤੂੰ ਮਰਨਾ ਮੈਂ ਆਵਾਂਗਾ। ਪਰ guru ਕਿਤੇ ਵਿਹਲਾ? ਅੱਜ bhai sahib ਦੇ ਕੰਨਾਂ ਵਿੱਚ ਆਵਾਜ਼ ਪੈਂਦੀ ਹੈ ਕਿ bhai muglu, ਤੇਰਾ guru guru ਹਰਗੋਬਿੰਦ ਸਾਹਿਬ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਤੇ ਚੋਲਾ ਤਿਆਗ ਗਿਆ, ਸਾਹਿਬ ਜੋਤੀ ਜੋਤ ਸਮਾ ਗਏ, ਤੇਰੇ guru ਸਾਹਿਬ ਦੁਨੀਆ ਤੋਂ ਚਲੇ ਗਏ। ਜਦੋਂ ਇਹਨੂੰ ਪਤਾ ਲੱਗਦਾ ਹੈ ਕਿ ਸੱਤਵੇਂ ਪਾਤਸ਼ਾਹ ਮਹਾਰਾਜ ਵੀ ਜੋਤੀ ਜੋਤ ਸਮਾ ਗਏ, bhai muglu ਦੇ ਪਿੰਡ ਵਾਲੇ ਆ ਗਏ ਅਫਸੋਸ ਕਰਨ ਵਾਸਤੇ। ਪੰਜ ਸੱਤ ਮਿੰਟ ਗੱਲਾਂ ਕਰਦੇ ਆ ਵੀ ਬੜਾ ਮਾੜਾ ਹੋਇਆ, ਤੇਰਾ guru ਚੱਲ ਵਸਿਆ। ਅੱਛਾ ਫਿਰ bhai muglu, ਹੁਣ ਤੇਰੇ ਵਾਅਦੇ ਦਾ ਕੀ ਬਣੂਗਾ ਬਈ? bhai sahib ਕਹਿੰਦੇ, ਕੋਈ ਗੱਲ ਨਹੀਂ, ਜਦੋਂ ਮੈਂ ਮਰਾਂਗਾ guru ਸਾਹਿਬ ਵਾਅਦਾ ਪੂਰਾ ਕਰਨ ਵਾਸਤੇ ਆਉਣਗੇ। ਧਰਤੀ ਪਲਟ ਸਕਦੀ, ਅਸਮਾਨ ਡਿੱਗ ਸਕਦਾ, ਪਰ ਮੇਰੇ guru ਦਾ ਬਚਨ ਕਿਤੇ ਝੂਠਾ ਨਹੀਂ ਹੋ ਸਕਦਾ। ਤਿੰਨ ਜੰਗਾਂ ਦੇ ਜੇਤੂ ਜਰਨੈਲਾਂ ਦੇ ਵਿੱਚੋਂ ਇੱਕ ਹੈ bhai muglu. ਅੰਮ੍ਰਿਤਸਰ ਦੀ ਜੰਗ ਵਿੱਚ ਵੀ ਇਹ ਲੜਿਆ, ਸ਼੍ਰੀ ਹਰਗੋਬਿੰਦਪੁਰ ਸਾਹਿਬ ਜੀ ਜੀ ਦੀ ਜੰਗ ਵਿੱਚ ਵੀ ਇਹ ਲੜਿਆ ਤੇ ਗੁਰੂਸਰ ਮਹਾਰਾਜ ਦੀ ਜੰਗ ਵਿੱਚ ਵੀ ਲੜਿਆ। ਤਿੰਨਾਂ ਜੰਗਾਂ ਦਾ ਜੇਤੂ ਜਰਨੈਲ। ਇਹ ਮਾਲਵੇ ਦੀ ਕਹਾਣੀ ਆ। ਸੁਨਾਮ ਤੋਂ ਲਹਿਰਾ ਘਾਗਾ ਨੂੰ ਜਾਈਏ, ਰਸਤੇ ਦੇ ਵਿੱਚ ਅੱਡਾ ਪੈਂਦਾ ਛਾਜਲੀ। ਤੁਹਾਡੇ ਇਲਾਕੇ ਵਿੱਚੋਂ ਹੋ ਸਕਦਾ ਕਿਸੇ ਦੀ ਰਿਸ਼ਤੇਦਾਰੀ ਉਧਰ ਹੋਵੇ ਜਾਂ ਕਿਸੇ ਨੇ ਵੈਸੇ ਘੁੰਮਦਿਆਂ ਉਹ ਏਰੀਆ ਵੇਖਿਆ ਹੋਵੇ। ਛਾਜਲੀ ਅੱਡੇ ਤੋਂ ਬੱਸ ਵਿੱਚੋਂ ਉਤਰਨਾ ਪੈਂਦਾ ਤੇ ਉੱਥੋਂ ਥੋੜਾ ਜਿਹਾ ਫਿਰ ਅੱਗੇ ਚੱਲ ਕੇ ਪਿੰਡ ਆਉਂਦਾ। ਪਿੰਡ ਦਾ ਨਾਂ ਹੈ ਗੰਡੂਆਂ, ਗੰਡੂਆਂ ਪਿੰਡ। bhai muglu ਜੀ ਦਾ ਘਰ ਅੱਜ ਬਹੁਤ ਆਲੀਸ਼ਾਨ ਗੁਰਦੁਆਰਾ ਸਾਹਿਬ ਬਣਿਆ ਹੋਇਆ। bhai muglu ਆਪਣੇ ਪਿੰਡ ਚਲੇ ਗਏ, ਗੰਡੂਆਂ ਪਿੰਡ ਗਏ। ਹਰ ਬੰਦੇ ਦੇ ਦੋ ਚਾਰ ਮਿੱਤਰ ਇਦਾਂ ਦੇ ਹੁੰਦੇ ਆ ਜਿਨ੍ਹਾਂ ਨਾਲ ਬੰਦਾ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰ ਲੈਂਦਾ। ਉਹ ਗੱਲਾਂ ਵੀ ਬੰਦਾ ਸਾਂਝੀਆਂ ਕਰ ਲੈਂਦਾ ਜਿਹੜੀ ਪਤਨੀ ਨਾਲ ਵੀ ਨਹੀਂ ਕੀਤੀਆਂ ਹੁੰਦੀਆਂ, ਆਪਣੇ ਬੱਚਿਆਂ ਨਾਲ ਵੀ ਨਹੀਂ ਕੀਤੀਆਂ ਹੁੰਦੀਆਂ। ਬੰਦਾ ਆਪਣੇ ਮਿੱਤਰਾਂ ਨਾਲ ਕਰ ਲੈਂਦਾ, ਭੈਣਾਂ ਆਪਣੀਆਂ ਸਹੇਲੀਆਂ ਨਾਲ ਕਰ ਲੈਂਦੀਆਂ, ਜਿਹੜੀਆਂ ਗੱਲਾਂ ਆਪਣੇ ਪਤੀ ਨਾਲ ਨਹੀਂ ਕਰ ਸਕਦੀਆਂ ਆਪਣੀਆਂ ਸਹੇਲੀਆਂ ਨਾਲ ਕਰ ਲੈਂਦੀਆਂ। ਤੇ ਇਹਨੇ ਵੀ ਆਪਣੇ ਦੋ ਚਾਰ ਮਿੱਤਰਾਂ ਦੇ ਨਾਲ ਗੱਲਬਾਤ ਕੀਤੀ ਵੀ ਜਿੱਦਣ ਮੈਂ ਮਰਨਾ ਉਦਣ ਮੇਰੇ guru ਨੇ ਆਉਣਾ, ਜਿੱਦਣ ਮੈਂ ਮਰਨਾ ਮੇਰੇ ਮੂੰਹ ਵਿੱਚ ਪਾਣੀ ਮੇਰੇ guru ਨੇ ਪਾਉਣਾ। ਲੋਕੀ ਪੁੱਛਦੇ ਸੀ ਵੀ ਤਿੰਨ ਜੰਗਾਂ ਵਿੱਚ ਤਾਂ ਡਾਂਗਾਂ ਖਾਧੀਆਂ, ਤੈਨੂੰ ਮਿਲਿਆ ਕੀ ਆ? bhai muglu ਕਹਿੰਦਾ, ਜਿੱਦਣ ਮੈਂ ਮਰਨਾ ਮੇਰਾ ਸਿਰ ਮੇਰੇ guru ਦੀ ਗੋਦ ਵਿੱਚ ਪਿਆ ਹੋਣਾ। ਲਓ ਜੀ, ਘੁਸਰ ਮੁਸਰ ਹੁੰਦੀ ਗੱਲ ਸਾਰੇ ਪਿੰਡ ਵਿੱਚ ਘੁੰਮ ਗਈ। ਜਿਹੜਾ ਸੁਣਦਾ ਆਪਣੀ ਮਤ ਅਨੁਸਾਰ ਆਪਣੇ ਵਿਚਾਰ ਦਿੰਦਾ, ਜਿੰਨੇ ਮੂੰਹ ਉਹਨੀਆਂ ਗੱਲਾਂ ਹੋਣ ਲੱਗ ਪਈਆਂ। ਟਾਵੇਂ ਟਾਵੇਂ ਲੋਕੀ ਕਹਿੰਦੇ, ਲੈ ਇਹਨੇ ਕੋਈ ਅਨੋਖਾ ਮਰਨਾ। ਤੇ ਵਿੱਚ ਵਿੱਚ ਇਹ ਵੀ ਆਵਾਜ਼ਾਂ ਆਉਂਦੀਆਂ, ਉਹ ਬਥੇਰੇ ਇਦਾਂ ਦੇ ਤੁਰੇ ਫਿਰਦੇ ਨੇ guru ਦੇ ਸੱਜੇ ਖੱਬੇ, guru ਦੇ ਸੱਜੇ ਖੱਬੇ ਤੁਰੇ ਫਿਰਦੇ ਨੇ। guru ਸਾਰਿਆਂ ਨੂੰ ਲੱਕੜ ਦਾ ਮੁੰਡਾ ਦੇ ਦਿੰਦਾ ਹੋਣਾ ਵੀ ਜਦੋਂ ਤੂੰ ਮਰਨਾ ਮੈਂ ਆਵਾਂਗਾ। ਪਰ guru ਕਿਤੇ ਵਿਹਲਾ? guru ਕਿਤੇ ਸਧਾਰਨ ਜਿਹਾ ਥੋੜੀ ਹੈ। ਇਦਾਂ ਦੇ ਮਰਨੇ ਰੋਜ਼ ਮਰਦੇ ਨੇ ਤੇ guru ਤੇ ਇਦਾਂ ਦੇ ਮਰਨ ਵਾਲਿਆਂ ਦੇ ਮੂੰਹ 'ਚ ਪਾਣੀ ਪਾਉਣ ਵਾਸਤੇ ਤੁਰਿਆ ਰਵੇ।
ਲੋਕੀ ਜਿੱਦਾਂ ਕੋਈ ਸੁਣਦਾ ਆਪਣੀ ਮਤ ਮੁਤਾਬਕ, ਆਪ ਆਪਣੀ ਬੁੱਧ ਹੈ ਜੇਤੀ ਵਾਲੀ ਗੱਲ, ਉਹ ਆਪਣੀ ਆਪਣੀ ਅਕਲ ਮੁਤਾਬਕ ਵਿਚਾਰ ਦਿੰਦੇ ਆ। ਤੇ ਟਾਮੀ ਟਾਮੀ ਆਵਾਜ਼ ਆਉਂਦੀ, ਯਾਰ ਕੀ ਪਤਾ ਖਬਰੇ ਆਈ ਜਾਣ ਮਹਾਰਾਜ, ਚਲੋ ਜੇ ਆ ਗਏ ਤਾਂ ਆਪਾਂ ਬਹਾਨੇ ਕਿਦਾਂ ਦਾ। ਪਤਾ ਲੱਗਾ ਇਹਦਾ guru ਹੱਥ ਉੱਤੇ ਬਾਜ ਬਿਠਾਲਦਾ ਹੈ, ਪਤਾ ਲੱਗਾ ਇਹਦਾ guru ਦੋ ਕਿਰਪਾਨਾਂ ਪਾਉਂਦਾ ਹੈ, ਪਤਾ ਲੱਗਾ ਇਹਦੇ guru ਨੇ ਸਮੇਂ ਦੀ ਸਰਕਾਰ ਨਾਲ ਸਿੱਧਾ ਤਿੰਨ ਵਾਰ ਸਰਕਾਰ ਦੀਆਂ ਗੋਡੜੀਆਂ ਲਗਵਾ ਦਿੱਤੀਆਂ, ਮੁਗਲੀਆ ਹਕੂਮਤ ਲੋਹੇ ਦੇ ਚਣੇ ਚਬਾ ਦਿੱਤੇ, ਮੁਗਲੀਆ ਸਰਕਾਰ ਨੂੰ ਨਾਨੀ ਚੇਤੇ ਕਰਵਾ ਦਿੱਤਾ। ਹਾਂ ਬਲੀ ਸੂਰਮਾ guru ਹੈ, ਤੇ ਜੇ ਇਹ ਮਰੂਗਾ ਤੇ ਬਹਾਨੇ ਨਾਲ ਇਹਦਾ guru ਵੇਖ ਹੀ ਲਵਾਂਗੇ ਕਿਦਾਂ ਦਾ ਆ। ਸਾਰਾ ਪਿੰਡ ਲੱਖਾਂ ਦੇ ਦਾਤੇ ਦਾ ਚੇਲਾ, ਸਾਰਾ ਪਿੰਡ ਲੱਖਾਂ ਦੇ ਦਾਤੇ ਨੂੰ ਮੰਨਦਾ, ਤੇ ਸਾਰੇ ਪਿੰਡ ਵਿੱਚ ਇੱਕੋ ਪਰਿਵਾਰ ਹੈ ਸਿੱਖਾਂ ਦਾ, bhai muglu ਦਾ ਪਰਿਵਾਰ। ਤੇ ਪਿੰਡ ਵਾਲੇ bhai muglu ਦੇ ਪਰਿਵਾਰ ਤੋਂ ਦੁਖੀ ਬੜੇ ਆ। ਕਹਿੰਦੇ ਨਾ ਇਹ ਆਪ ਸੌਂਦਾ ਤੇ ਨਾ ਲੋਕਾਂ ਨੂੰ ਸੌਣ ਦਿੰਦਾ, ਇਹ ਤੜਕੇ ਚਾਰ ਵਜੇ ਖੂਹ ਦੇ ਉੱਤੇ ਆ ਕੇ ਡੋਲ ਖੜਕਾ ਦਿੰਦਾ, ਇਹ ਤੇ ਸੌਂਦਾ ਹੀ ਨਹੀਂ, ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ, ਇਹ ਤੇ ਉੱਠਦਾ ਬਹਿੰਦਾ ਵੀ ਪਤਾ ਨਹੀਂ ਕਿਹੜੇ ਨਸ਼ੇ ਵਿੱਚ ਰਹਿੰਦਾ, ਪਤਾ ਨਹੀਂ ਕੀ ਖਾਣ ਲੱਗ ਪਿਆ, ਇਹਦਾ ਧਰਤੀ ਪੈਰ ਹੀ ਨਹੀਂ ਲੱਗਦਾ। ਉਹਨੂੰ ਤੇ ਨਾਮ ਦਾ ਨਸ਼ਾ ਚੜਿਆ ਪਿਆ ਸੀ, ਉਹ ਤੇ ਧਰਤੀ ਪੈਰ ਹੀ ਨਹੀਂ ਲੱਗਦਾ, ਉਹਨੂੰ ਤੇ ਨਾਮ ਦਾ ਨਸ਼ਾ ਚੜਿਆ ਪਿਆ ਸੀ, ਉਹ ਤੇ ਬੰਦਗੀ ਕਰਨ ਵਾਲਾ ਹੈ। ਤੇ ਇੱਧਰ ਅੱਜ bhai sahib ਦੇ ਕੰਨਾਂ ਵਿੱਚ ਆਵਾਜ਼ ਪੈਂਦੀ ਹੈ ਕਿ bhai muglu, ਤੇਰਾ guru guru ਹਰਗੋਬਿੰਦ ਸਾਹਿਬ ਕੀਰਤਪੁਰ ਸਾਹਿਬ ਦੀ ਧਰਤੀ ਦੇ ਉੱਤੇ ਚੋਲਾ ਤਿਆਗ ਗਿਆ, ਸਾਹਿਬ ਜੋਤੀ ਜੋਤ ਸਮਾ ਗਏ, ਤੇਰੇ guru ਸਾਹਿਬ ਦੁਨੀਆ ਤੋਂ ਚਲੇ ਗਏ। bhai muglu ਸੱਚੇ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰਦਾ, ਮਹਾਰਾਜ ਵੇਖਿਓ ਮੇਰੀ ਲਾਜ ਰੱਖਿਓ। ਸਾਰੇ ਪਿੰਡ ਵਿੱਚ ਰੌਲਾ ਪੈ ਗਿਆ ਤੇ ਜਿੱਦਣ ਮੁਗਲੂ ਨੇ ਮਰਨਾ ਉਦਣ ਇਹਦੇ guru ਨੇ ਆਉਣਾ। ਪਾਤਸ਼ਾਹ ਤੁਸੀਂ ਤਾਂ ਚਲੇ ਗਏ, ਪਰ ਤੁਸੀਂ ਵਾਅਦਾ ਕੀਤਾ ਵੀ ਜਿਹੜੇ ਮਰਜ਼ੀ ਜਾਮੇ 'ਚ ਹੋਏ ਆਵਾਂਗੇ ਅਸੀਂ। ਹੁਣ bhai muglu Kiratpur Sahib ਦੀ ਧਰਤੀ ਤੇ ਜਾਂਦਾ ਹੈ, ਸੱਤਵੇਂ ਪਾਤਸ਼ਾਹ ਦੇ ਦਰਸ਼ਨ ਕਰਦਾ, guru ਸਾਹਿਬ ਦੀ ਗੋਦੀ ਵਿੱਚ ਆਪਣਾ ਧਿਆਨ ਟਿਕਾਉਂਦਾ, ਆਪਣੇ ਮਨ ਨੂੰ ਕਹਿੰਦਾ, ਮੁਗਲੂ ਜਦ ਤੈਂ ਮਰਨਾ ਤੇਰਾ ਸਿਰ ਇਸ ਗੋਦ ਵਿੱਚ ਪਿਆ ਹੋਣਾ। guru ਸਾਹਿਬ ਨਾਲ ਗੱਲਬਾਤ ਕੋਈ ਨਹੀਂ ਕੀਤੀ ਕਿ ਵੱਡੇ ਸਤਿਗੁਰਾਂ ਨਾਲ ਆ ਵਾਅਦਾ ਹੋਇਆ। ਦਸ ਪੰਦਰਾਂ ਦਿਨ ਸੇਵਾ ਟਹਿਲ ਕਰਕੇ ਘਰੇ ਆ ਗਿਆ। ਭਈ bhai muglu ਬੜਾ ਮਾੜਾ ਹੋਇਆ, ਤੇਰਾ guru ਚੱਲ ਵਸਿਆ। ਤੇ ਦਸਾਂ ਕੁ ਮਿੰਟਾਂ ਬਾਅਦ ਆਪਣੀ ਗੱਲ ਦਾ ਗੇਅਰ ਬਦਲ ਲੈਂਦੇ ਆ। ਉਹ ਮੁਗਲੂ ਫਿਰ ਉਹ ਗੱਲ ਦਾ ਕੀ ਬਣਿਆ ਬਾਈ, ਤੇਰੀ ਤਾਂ ਮੌਤ ਤੇ guru ਨੇ ਆਉਣਾ ਸੀ। bhai sahib ਕਹਿੰਦੇ ਫਿਰ ਕੀ ਹੋਇਆ, ਮੇਰੀ ਕਿਹੜਾ ਮੌਤ ਹੋ ਗਈ ਆ, ਜਦੋਂ ਮੈਂ ਮਰਾਂਗਾ ਮੇਰੇ guru ਨੇ ਆ ਜਾਣਾ। ਛੇਵੇਂ ਜਾਮੇ ਵਿੱਚ ਨਹੀਂ ਆਏ, ਹੁਣ ਸੱਤਵੇਂ ਜਾਮੇ 'ਚ ਆ ਜਾਣਗੇ। ਪਿੰਡ ਵਾਲੇ ਗੱਲਾਂ ਕਰਦੇ ਆ, ਕਹਿੰਦੇ ਛੱਡ ਖਹਿੜਾ, ਸਾਡੇ ਨਾਲ ਪੀਰਾਂ ਦੇ ਚੱਲੀਏ, ਜਾ ਕੇ ਵੇਖੀ ਉੱਥੇ ਕਿੱਡਾ ਨਜ਼ਾਰਾ ਬੱਝਿਆ ਪਿਆ। bhai muglu ਕਹਿੰਦਾ ਤੁਹਾਡਾ ਪੀਰ ਤੁਹਾਨੂੰ ਮੁਬਾਰਕ ਤੇ ਮੇਰਾ ਮੁਬਾਰਕ, ਮੈਂ ਨਹੀਂ ਜਾਣਾ। ਸਤ ਸੰਗਤ, ਸਮਾਂ ਆਪਣੀ ਤੋਰੇ ਤੁਰਦਾ ਗਿਆ। ਸੋਲਾਂ ਸੌ ਚੁਤਾਲੀ ਦੇ ਵਿੱਚ ਸੱਤਵੇਂ ਪਾ-, ਛੇਵੇਂ ਪਾਤਸ਼ਾਹ ਮਹਾਰਾਜ ਜੋਤੀ ਜੋਤ ਸਮਾਏ ਤੇ ਸੋਲਾਂ ਸੌ ਇਕਾਹਠ ਈਸਵੀ ਦੇ ਵਿੱਚ ਤੀਹ ਅਕਤੂਬਰ ਵਾਲੇ ਵਾਲੇ ਦਿਨ ਸੋਲਾਂ ਸੌ ਇਕਾਹਠ ਈਸਵੀ ਨੂੰ ਸੱਤਵੇਂ ਪਾਤਸ਼ਾਹ ਮਹਾਰਾਜ ਵੀ ਜੋਤੀ ਜੋਤ ਸਮਾ ਗਏ।
ਹੁਣ ਸੋਲਾਂ ਸੌ ਬੱਤੀ ਵਿੱਚ ਵਾਅਦਾ ਹੋਇਆ ਤੇ ਸੋਲਾਂ ਸੌ ਇਕਾਹਠ ਹੋ ਗਈ, ਉਨੱਤੀ ਸਾਲ ਹੋ ਗਏ ਸਿੱਖ ਨੂੰ ਚੇਤੇ ਕਰਦਿਆਂ, ਉਹ ਤੇ ਰੋਜ਼ ਮੌਤ। ਪਰ ਅੱਜ ਸੋਲਾਂ ਸੌ ਇਕਾਹਠ ਦੇ ਵਿੱਚ ਅਕਤੂਬਰ ਮਹੀਨੇ ਦੀ ਦਸ ਤਰੀਕ ਨੂੰ ਜਦੋਂ ਇਹਨੂੰ ਪਤਾ ਲੱਗਦਾ ਹੈ ਕਿ ਸੱਤਵੇਂ ਪਾਤਸ਼ਾਹ ਮਹਾਰਾਜ ਵੀ ਜੋਤੀ ਜੋਤ ਸਮਾ ਗਏ, ਸੱਤਵੇਂ ਪਾਤਸ਼ਾਹ ਮਹਾਰਾਜ ਵੀ ਪ੍ਰੋਪਰ ਪਿਆਨਾ ਕਰ ਗਏ ਆ। bhai muglu ਦੇ ਪਿੰਡ ਵਾਲੇ ਆ ਗਏ ਅਫਸੋਸ ਕਰਨ ਵਾਸਤੇ। ਪੰਜ ਸੱਤ ਮਿੰਟ ਗੱਲਾਂ ਕਰਦੇ ਆ ਵੀ ਬੜਾ ਮਾੜਾ ਹੋਇਆ, ਤੇਰਾ guru ਚੱਲ ਵਸਿਆ। ਅੱਛਾ ਫਿਰ bhai muglu ਹੁਣ ਤੇਰੇ ਵਾਅਦੇ ਦਾ ਕੀ ਬਣੂਗਾ ਬਈ? bhai sahib ਕਹਿੰਦੇ ਕੋਈ ਗੱਲ ਨਹੀਂ, ਜਦੋਂ ਮੈਂ ਮਰਾਂਗਾ guru ਸਾਹਿਬ ਵਾਅਦਾ ਪੂਰਾ ਕਰਨ ਵਾਸਤੇ ਆਉਣਗੇ। ਧਰਤੀ ਪਲਟ ਸਕਦੀ, ਅਸਮਾਨ ਡਿੱਗ ਸਕਦਾ, ਪਰ ਮੇਰੇ guru ਦਾ ਬਚਨ ਕਿਤੇ ਝੂਠਾ ਨਹੀਂ ਹੋ ਸਕਦਾ। ਜਿਹੜੇ ਬਚਨ guru ਨੇ ਕੀਤੇ ਆ ਉਹ ਪੂਰੇ ਹੋਣਗੇ। ਅੱਜ bhai muglu ਆਪਣੀ ਮੰਜੀ ਤੇ ਬੈਠਾ ਹੈ ਤੇ ਇਹਦੇ ਪਰਿਵਾਰ ਨੇ ਕਿਹਾ ਕਿ ਅੱਠਵੇਂ ਪਾਤਸ਼ਾਹ ਦੇ ਦਰਸ਼ਨ ਕਰਨ ਚੱਲੀਏ, ਆਪਣੇ ਪਰਿਵਾਰ ਨਾਲ ਪਹੁੰਚਾ। ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਮਹਾਰਾਜ ਦੇ ਦਰਸ਼ਨ, guru ਸਾਹਿਬ ਦੇ ਨਿੱਕੇ ਨਿੱਕੇ ਹੱਥ ਵੇਖਦਾ ਹੈ। ਬਾਲਾ ਪ੍ਰੀਤਮ ਵੱਲ ਤੱਕ ਕੇ ਆਪਣੇ ਮਨ ਨੂੰ ਕਹਿੰਦਾ, ਮੁਗਲੂ ਜਿੱਦਣ ਤੈਂ ਮਰਨਾ ਤੈਨੂੰ ਆ ਨਿੱਕੇ ਸਾਹਿਬ ਨੇ ਜਲ ਛਕਾਉਣਾ, ਤੇ ਇਹ ਪਾਤਸ਼ਾਹ ਦਾ ਜਿਹੜਾ ਮੁਬਾਰਕ ਹੱਥ ਹੈਗਾ ਇਹ ਤੇਰੇ ਮੱਥੇ ਦੇ ਉੱਤੇ ਆਉਣਾ ਹੈ, ਤੈਨੂੰ guru ਸਾਹਿਬ ਨੇ ਇਸ guru ਨੇ ਲਾਂਬੂ ਲਾਉਣਾ ਹੈ। ਪਰ ਸਤ ਸੰਗਤ bhai muglu ਦੀਆਂ ਆਸਾਂ ਧਰੀਆਂ ਧਰਾਈਆਂ ਰਹਿ ਗਈਆਂ। ਜਦੋਂ ਅੱਠਵੇਂ ਪਾਤਸ਼ਾਹ ਮਹਾਰਾਜ ਵੀ ਦਿੱਲੀ ਦੀ ਧਰਤੀ ਦੇ ਉੱਤੇ ਸੋਲਾਂ ਸੌ ਮਹਾਰਾਜ ਵੀ ਜੋਤੀ ਜੋਤ ਸਮਾ ਗਏ ਤੇ ਅੱਠਵੇਂ ਪਾਤਸ਼ਾਹ ਨੇ ਅੱਖਾਂ ਮੀਟਣ ਲੱਗਿਆ ਕਹਿ ਦਿੱਤਾ, ਬਾਬਾ ਬਸੇ ਗ੍ਰਾਮ ਬਕਾਲੇ, ਬਣ ਗੁਰ ਸੰਗਤ ਸਕਲ ਸੰਭਾਲੇ। ਨੌਵਾਂ guru ਬਾਬੇ ਬਕਾਲੇ ਰਹਿੰਦਾ ਹੈ, ਨੌਵੇਂ guru ਦਾ ਨਾਮ ਕੀ ਆ ਪਤਾ ਕੋਈ ਨਹੀਂ। ਤੇ ਨੌਵਾਂ guru ਬਣਨ ਵਾਲਿਆਂ ਦੀ ਗਿਣਤੀ ਬਾਹਲੀ ਹੋ ਗਈ। ਉੱਥੇ ਬਾਈ ਗੁਰੂਆਂ ਨੇ ਹੱਟੀਆਂ ਪਾ ਲਈਆਂ, ਗੁਰੂਆਂ ਦਾ ਲੱਗ ਗਿਆ ਮੇਲਾ ਤੇ ਗੁਰੂਆਂ ਦੀ ਤੇ ਮੰਡੀ ਲੱਗ ਗਈ ਉੱਥੇ। ਤੇ ਹੁਣ ਪਿੰਡ ਵਾਲੇ ਆ ਕੇ ਕਹਿੰਦੇ, ਮੁਗਲੂ ਤੂੰ ਕਹਿੰਦਾ ਸੀ ਛੇਵੇਂ ਨੇ ਆਉਣਾ, ਨਹੀਂ ਆਇਆ ਤੇਰਾ ਛੇਵਾਂ। ਫਿਰ ਤੂੰ ਕਹਿੰਦਾ ਸੱਤਵੇਂ ਨੇ ਆਉਣਾ, ਉਹ ਵੀ ਨਹੀਂ ਆਇਆ। ਹੁਣ ਤੂੰ ਕਹਿੰਦਾ ਸੀ ਅੱਠਵੇਂ ਨੇ ਆਉਣਾ, ਤੇਰਾ ਅੱਠਵਾਂ ਪਾਤਸ਼ਾਹ ਵੀ ਨਹੀਂ ਆਇਆ। ਨੌਵੇਂ guru ਦਾ ਨਾਂ ਕੀ ਆ ਜਾਂ ਤਾਂ ਦੱਸ ਦੇ। ਪਹਿਲਾਂ ਤਾਂ ਤੂੰ ਕਹਿੰਦਾ ਸੀ ਗੁਰੂ ਹਰਗੋਬਿੰਦ ਸਾਹਿਬ ਨਹੀਂ ਆਏ, guru har rai sahib ਆ ਜਾਣਗੇ। guru har rai sahib ਨਹੀਂ ਆਏ ਤੇ ਗੁਰੂ ਹਰਕ੍ਰਿਸ਼ਨ ਮਹਾਰਾਜ ਆ ਜਾਣਗੇ। ਤੇ ਹੁਣ ਜਾਂ ਤਾਂ ਨੌਵੇਂ ਦਾ ਨਾਂ ਦੱਸ ਕੀ ਹੈ। bhai muglu ਕਹਿੰਦਾ ਯਾਰ ਕੋਈ ਐਡੀ ਗੱਲ ਨਹੀਂ, ਮਹਾਰਾਜ ਆ ਜਾਣਗੇ, ਮੈਂ ਕਿਹੜਾ ਮਰ ਗਿਆ ਅਜੇ, ਮੇਰਾ guru ਆਇਆ ਕਿ ਨਹੀਂ ਆਇਆ। ਉਹ ਕਹਿੰਦੇ ਸਾਡੇ ਨਾਲ ਇੱਕ ਵਾਰ ਚੱਲ ਤਾਂ ਸਹੀ, ਬਾਬੇ ਲੱਖਾਂ ਦੇ ਦਾਤੇ ਦੇ ਵੇਖੀ ਕਿੱਡੇ ਮੇਲੇ ਲੱਗੇ ਆ, ਢੋਲ ਢਮੱਕਿਆਂ ਦੇ ਨਾਲ ਲੋਕੀ ਦੀਆਂ ਚੌਲ ਚੜ੍ਹਦੇ ਆ, ਮਾਰ ਕਿਤੇ ਬਹਿ ਜਾ ਬਹਿ ਜਾ ਹੋਈ ਪਈ ਆ, ਆਨੰਦ ਆ ਜਾਊਗਾ, ਇੱਕ ਵਾਰ ਚੱਲ। bhai sahib ਕਹਿੰਦੇ ਮੈਨੂੰ ਤਾਂ ਜਪਜੀ ਸਾਹਿਬ ਪੜ੍ਹ ਕੇ ਆਪਣੇ ਘਰੇ ਹੀ ਬੜਾ ਆਨੰਦ ਆਉਂਦਾ, ਮੈਂ ਤਾਂ ਜਪਜੀ ਸਾਹਿਬ ਪੜ੍ਹ ਲੈਂਦਾ ਆਨੰਦ ਦੇ ਵਿੱਚ ਐਨ ਨਸ਼ੇ ਵਿੱਚ ਜਿਵੇਂ ਸ਼ਰਾਬੀ ਬੰਦਾ ਹੋ ਜਾਂਦਾ, ਇਵੇਂ ਮੇਰੀ ਆਤਮਾ ਕਿਸੇ ਗੱਲ ਦੀ ਪਰਵਾਹ ਹੀ ਨਹੀਂ ਕਰਦੀ। ਤੁਹਾਡਾ ਪੀਰ ਤੁਹਾਨੂੰ ਮੁਬਾਰਕ ਤੇ ਸਾਡਾ guru ਸਾਨੂੰ ਮੁਬਾਰਕ।
ਪਰ ਪਿੰਡ ਵਾਲੇ ਜਿੱਦ ਕਰਦੇ ਆ, ਉਹ ਕਹਿੰਦੇ ਨਹੀਂ ਤੇਰਾ ਖਰਚਾ ਅਸੀਂ ਕਰਾਂਗੇ। ਜਿਵੇਂ ਅੱਜ ਪਖੰਡੀ ਗੁਰੂਆਂ ਦੇ ਚੇਲੇ ਕਹਿ ਦਿੰਦੇ ਆ ਨਾ ਵੀ ਚਲੋ ਸਾਡੇ ਬਾਬੇ ਦੇ ਡੇਰੇ ਜੀ ਖਰਚਾ ਅਸੀਂ ਕਰਾਂਗੇ, ਤੇ ਸਾਡੀਆਂ ਬੀਬੀਆਂ ਮਾਈਆਂ ਵਿਚਾਰੀਆਂ ਕੰਮ ਕਰਕੇ ਅੱਕੀਆਂ ਪਈਆਂ ਹੁੰਦੀਆਂ, ਕਹਿੰਦੀਆਂ ਚਲੋ ਬਾਬੇ ਦੇ ਟਰੱਕ ਚੱਲਿਆ ਕਿਹੜਾ ਕਿਰਾਇਆ ਲੱਗਣਾ, ਚਲੋ ਚਲੀਏ ਬਾਬੇ ਦੇ ਡੇਰੇ ਦੀ ਰੌਣਕ ਬਣ ਜਾਂਦੀ ਆ। ਸਤ ਸੰਗਤ ਸਾਡੇ ਜਾ ਰਹੇ। ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਪਤਾ ਨਹੀਂ ਹੈ ਨੌਵਾਂ ਗੁਰੂ ਕੌਣ ਹੈ, ਤੇ ਪਿੰਡ ਵਾਲਿਆਂ ਦੀ ਚੜ੍ਹ ਮੱਚੀ ਪਈ ਆ। ਪਿੰਡ ਵਾਲੇ ਆ ਕੇ bhai muglu ਨੂੰ ਸਿੱਖੀ ਤੋਂ ਤੋੜਨ ਵਾਸਤੇ ਕੁਝ ਯਤਨ ਕਰਨ ਲੱਗੇ ਆ। ਤੁਸੀਂ ਸਿਆਣੇ ਬੈਠੇ ਹੋ, ਕੋਈ ਬੰਦਾ ਹਨੂਮਾਨ ਨੂੰ ਕਵੇ ਕਿ ਤੂੰ ਸ਼੍ਰੀ ਰਾਮਚੰਦਰ ਜੀ ਦਾ ਖਹਿੜਾ ਛੱਡ ਦੇ, ਹਨੂਮਾਨ ਜੀ ਛੱਡਣਗੇ? ਕੋਈ ਸੁਧਾਮੇ ਨੂੰ ਕਹੇ ਖਹਿੜਾ ਛੱਡ ਦੇ, ਕੀ ਕ੍ਰਿਸ਼ਨ ਜੀ ਦਾ ਖਹਿੜਾ ਸੁਧਾਮਾ ਜੀ ਛੱਡਣਗੇ? ਨੌਵੇਂ ਪਾਤਸ਼ਾਹ ਕੌਣ ਹਨ? ਸਿੱਖਾਂ ਦੇ ਅੰਦਰ ਭਾਲ ਚੱਲ ਰਹੀ ਆ ਤੇ ਇੱਧਰ ਗੰਢੂਆਂ ਪਿੰਡ ਵਾਲਿਆਂ ਦੀ ਚੜ੍ਹ ਮੱਚੀ ਪਈ ਆ ਵੀ bhai muglu ਨੂੰ ਲੱਖਾਂ ਦੇ ਦਾਤੇ ਦੇ ਡੇਰੇ ਤੇ ਲੈ ਕੇ ਜਾਣਾ। ਲੱਖਾਂ ਦਾ ਦਾਤਾ, ਮੈਂ ਮਾੜਾ ਨਹੀਂ ਕਹਿੰਦਾ, ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਧਰਮ ਸਾਰੇ ਹੀ ਚੰਗੇ ਆ, ਧਰਮਾਂ ਨੂੰ ਮੰਨਣ ਵਾਲਿਆਂ ਵਿੱਚੋਂ ਲੋਕੀ ਮਾੜੇ ਹੋ ਜਾਂਦੇ ਆ। bhai muglu ਦੀ ਗੱਲ ਕਰੀਏ ਤੇ ਸਾਰਾ ਪਿੰਡ ਲੱਖਾਂ ਦੇ ਦਾਤੇ ਦਾ ਚੇਲਾ ਹੈ। bhai muglu ਸਭਨਾ ਜੀਆਂ ਕੇ ਇੱਕ ਦਾਤੇ ਦਾ ਚੇਲਾ ਹੈ। ਉਹ ਕਹਿੰਦੇ ਪੀਰਾਂ ਦੇ ਲੈ ਕੇ ਜਾਣਾ, bhai sahib ਕਹਿੰਦੇ ਮੈਂ ਜਾਣਾ ਨਹੀਂ, ਜਿੱਦਣ ਮੈਂ ਮਰ ਗਿਆ ਮੇਰੇ ਮਰਨ ਦੇ ਮੌਕੇ guru ਸਾਹਿਬ ਨਾ ਆਉਣ, ਫਿਰ ਮੇਰੇ ਪੁੱਤਾਂ ਪੋਤਰਿਆਂ ਨੂੰ, ਮੇਰੀਆਂ ਨੋਹਾਂ ਨੂੰ, ਮੇਰੀਆਂ ਪੋਤ ਨੋਹਾਂ ਨੂੰ, ਉਹਨਾਂ ਨੂੰ ਲੈ ਜਾਇਓ, ਮੈਂ ਨਹੀਂ ਜਾਣਾ। ਤੇ ਜੇ guru ਸਾਹਿਬ ਆ ਗਏ ਤਾਂ ਫਿਰ ਮੇਰੇ ਪਰਿਵਾਰ ਨੂੰ ਵੀ ਕਿਹੋ ਨਾ। ਹੁਣ ਪਿੰਡ ਵਾਲੇ ਦੋ ਚਿੱਤੀ ਚ ਹੈ। bhai muglu ਨੇ ਸਾਫ਼ ਨਾ ਕਰ ਦਿੱਤੀ, ਭਾਈ ਮੈਂ ਨਹੀਂ ਜਾਣਾ ਤੁਹਾਡੇ ਬਾਬੇ ਦੇ। ਕਿਤੇ ਆਪਣਾ ਵੀ ਵਿਸ਼ਵਾਸ ਬਣੇ, ਜਿਨ੍ਹਾਂ ਦਾ ਇਦਾਂ ਦਾ ਵਿਸ਼ਵਾਸ ਬਣਦਾ ਨਾ, guru ਉਹਨਾਂ ਦੇ ਘਰ ਚੱਲ ਕੇ ਆਪ ਆਉਂਦਾ ਹੈ। ਬਸ ਆਹ ਨਕਸ਼ਾ ਮੈਂ ਆਪ ਜੀ ਦੀ ਸੇਵਾ 'ਚ ਕਹਿਣ ਲੱਗਾ। bhai muglu ਨੇ ਆਖਿਆ ਕਿ ਜਦੋਂ ਮੈਂ ਮਰਾਂਗਾ ਉਦੋਂ ਇਸ ਗੱਲ ਦਾ ਫੈਸਲਾ ਹੋਊਗਾ ਕਿ ਸਾਡਾ ਘਰ ਸਿੱਖਾਂ ਦਾ ਘਰ ਰਹਿਣਾ ਕਿ ਸਾਡਾ ਘਰ ਪੀਰ ਦਾ ਚੇਲਾ ਬਣ ਜਾਣਾ। ਆਖਰਕਾਰ ਅੱਜ ਕਿਰਪਾ ਹੋ ਗਈ ਬਾਬੇ ਨਾਨਕ ਦੀ, ਬਾਬਾ ਮੱਖਣ ਸ਼ਾਹ ਲੁਬਾਣਾ ਆਏ ਨੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ। ਉਹਨਾਂ ਸਾਰੇ ਨਕਲੀ ਗੁਰੂਆਂ ਦੇ ਵਿੱਚੋਂ ਲੱਭਣ ਦਾ ਯਤਨ ਕੀਤਾ ਪਰ ਇੱਕ ਬਿਨਾਂ ਮਿਲਿਆ। ਬਾਈ ਦੇ ਬਾਈ ਸਾਰੇ ਡੁਪਲੀਕੇਟ ਨਿਕਲੇ। ਘਰ ਘਰ ਮੀਆਂ ਵਾਲੀ ਗੱਲ ਅੱਜ ਵੀ ਬਣੀ ਪਈ ਹੈ। ਬਥੇਰੇ ਬਾਬੇ ਨੇ punjab ਦੀ ਧਰਤੀ ਤੇ, punjab ਦੀ ਧਰਤੀ ਦੇ ਉੱਤੇ ਹਾਲਾਤ ਇਦਾਂ ਦੇ ਦੁਬਾਰਾ ਬਣਦੇ ਜਾ ਰਹੇ ਆ। ਬਾਈ ਦੇ ਬਾਈ ਜਦੋਂ ਰਿਜੈਕਟ ਹੋ ਗਏ ਤੇ ਸਤ ਸੰਗਤ ਮੱਖਣ ਸ਼ਾਹ ਜਵਾਨੋਂ ਕਹਿੰਦਾ, ਉਹ ਕਿੰਨੀ ਮੋਹਰਾਂ ਲਈਆਂ ਵੇ ਤੋਂ ਕਿਹੜਾ ਸਾਧ ਬਕਾਇਆ ਰਹਿੰਦਾ, ਬਾਕੀ ਬਾਬਾ ਕਿਹੜਾ ਰਹਿ ਗਿਆ। ਉਹਨੇ ਲੱਭ ਹੀ ਲਿਆ ਆਖਰਕਾਰ। ਨੌਵੇਂ ਪਾਤਸ਼ਾਹ ਮਹਾਰਾਜ ਦੇ ਜਦੋਂ ਦਰਸ਼ਨ ਕੀਤੇ, ਕੋਠੇ ਚੜ੍ਹ ਕੇ ਰੌਲਾ ਪਾਉਂਦਾ, ਭੁੱਲੀਏ ਲੋਕੇ ਸੁਣੋ ਦੇ ਕਾਨ, ਭੁੱਲੀਏ ਲੋਕੋ ਸੁਣੇ ਦੇ ਸੁਣੋ ਦੇ ਕਾਨ, guru ਲਾਧੋ ਰੇ ਮਹਿਜ ਮਹਾਨ। ਪੂਰਾ guru ਲੱਭ ਗਿਆ।
ਚਾਰੇ ਪਾਸੇ ਧੁੰਮ ਫੈਲ ਗਈ ਕਿ ਨੌਵੇਂ guru ਦਾ ਨਾਮ guru ਤੇਗ ਬਹਾਦਰ ਹੈ। bhai muglu ਨੂੰ ਵੀ ਕਿਸੇ ਨੇ ਆ ਕੇ ਦੱਸਿਆ ਕਿ bhai muglu, ਤੇਰਾ guru ਲੱਭ ਗਿਆ ਬਈ, ਤੇਰੇ guru ਦਾ ਨਾਮ ਧੰਨ ਧੰਨ ਸਤਿਗੁਰੂ guru ਤੇਗ ਬਹਾਦਰ ਹੈ। ਤੇ bhai muglu ਹੁਣ ਆਪਣੀ ਮੰਜੀ ਤੇ ਬਹਿ ਕੇ ਕਹਿਣ ਲੱਗਾ, ਬਾਬਾ ਜਦੋਂ ਛੇਵੇਂ ਤੋਂ ਸੱਤਵਾਂ ਜਾਮਾ ਧਾਰਿਆ ਮੈਂ ਤੁਹਾਡੇ ਦਰਸ਼ਨ ਕਰਨ ਆਇਆ, ਸੱਤਵੇਂ ਤੋਂ ਅੱਠਵਾਂ ਜਾਮਾ ਧਾਰਿਆ ਉਦੋਂ ਵੀ ਦਰਸ਼ਨ ਕਰਨ ਆਇਆ, ਹੁਣ ਤੁਹਾਡੀ ਵਾਰੀ ਆ ਮਹਾਰਾਜ, ਹੁਣ ਮੇਰੇ ਕੋਲੋਂ ਨਹੀਂ ਆਇਆ ਜਾਣਾ, ਹੁਣ ਤੁਹਾਡੀ ਵਾਰੀ ਆ, ਹੁਣ ਮੈਂ ਬੁੱਢਾ ਹੋ ਗਿਆ, ਮੇਰੀ ਜਵਾਨੀ ਬੁਢੇਪੇ ਦੇ ਵਿੱਚ ਬਦਲ ਗਈ ਆ, ਮੇਰੇ ਗੋਡੇ ਮੋਢੇ ਦੁਖਦੇ ਆ ਤੇ ਹੁਣ ਮੇਰੇ ਵਾਲ ਚਿੱਟੇ ਹੋ ਗਏ ਆ, ਤਿੰਨ ਜੰਗਾਂ ਲੜੀਆਂ ਪਾਤਸ਼ਾਹ ਤੁਹਾਡੀ ਕਿਰਪਾ ਦੇ ਨਾਲ, ਤੇ ਹੁਣ ਕਿਰਪਾ ਕਰੋ ਆਪਣਾ ਵਾਅਦਾ ਪੂਰਾ ਕਰੋ। ਨੌਵੇਂ ਪਾਤਸ਼ਾਹ ਨੂੰ ਯਾਦ ਕਰਦਾ ਹੈ ਤੇ ਅੱਜ bhai muglu ਨੂੰ ਇਉਂ ਜਾਪਿਆ ਕਿ ਜਿਵੇਂ ਅੱਜ ਸਵੇਰੇ ਮੇਰੀ ਮੌਤ ਹੋ ਜਾਣੀ। ਜੁੜਿਆ ਹੋਇਆ ਸੀ ਨਾ, ਉਹਨੂੰ ਜਾਪਦਾ ਵੀ ਹੁਣ ਮੈਂ ਮਰ ਜਾਣਾ ਅੱਜ। ਆਪਣੇ ਪੁੱਤਾਂ ਪੋਤਰਿਆਂ ਨੂੰ ਸੱਦ ਕੇ ਕਹਿਣ ਲੱਗਾ, ਬੇਟਾ ਅੱਜ ਆਪਣੇ ਘਰ ਦੇ ਦਰਵਾਜ਼ੇ ਬੰਦ ਨਾ ਕਰਿਓ। ਕਹਿੰਦੇ ਬਾਪੂ ਕਿਉਂ? ਉਹ ਕਹਿੰਦਾ ਅੱਜ ਦਰਵਾਜ਼ੇ ਖੁੱਲੇ ਰੱਖਣੇ ਆ। ਉਹ ਪੁੱਤ ਪੋਤਰੇ ਆਖਦੇ ਆ, ਬਾਪੂ ਆਪਾਂ ਜੰਗਲ ਵਿੱਚ ਰਹਿੰਦੇ ਆ, ਪਿੰਡੋਂ ਬਾਹਰ ਰਹਿੰਦੇ ਆ, ਸੁੱਤੇ ਪਿਆਂ ਨੂੰ ਸ਼ੇਰ ਖਾ ਜਾਏਗਾ, ਸੁੱਤੇ ਪਿਆਂ ਨੂੰ ਚੋਰ ਲੁਟੇਰੇ ਲੁੱਟ ਕੇ ਲੈ ਜਾਣਗੇ, ਆਪਣੇ ਘਰ ਨੂੰ ਕੋਈ ਹੱਥ ਫੇਰ ਜਾਏਗਾ। bhai muglu ਕਹਿੰਦਾ, ਪੁੱਤਰੋ ਇਸ ਦਰਵਾਜ਼ੇ ਵਿੱਚੋਂ ਚੋਰ ਲੁਟੇਰੇ ਸ਼ੇਰ ਚੀਤੇ ਬਘਿਆੜ ਤਾਂ ਕੀ ਲੰਘਣੇ ਆ, ਇਸ ਦਰਵਾਜ਼ੇ ਵਿੱਚੋਂ ਤਾਂ ਅੱਜ ਪੁੱਤ ਧਰਮਰਾਜ ਦੇ ਜਮਦੂਤ ਵੀ ਨਹੀਂ ਲੰਘ ਸਕਦੇ। ਅੱਜ ਦਰਵਾਜ਼ੇ ਵਿੱਚੋਂ ਉਹੀ ਲੰਘੂ ਜਿਹਨੂੰ ਚੇਤੇ ਕੀਤਾ ਜਾ ਰਿਹਾ, ਅੱਜ ਉਹੀ ਲੰਘੂਗਾ ਜਿਹਨੂੰ ਮੈਂ ਯਾਦ ਕਰ ਰਿਹਾ ਹਾਂ। ਤੇ ਪੋਤਰਿਆਂ ਨੇ ਦਰਵਾਜ਼ੇ ਖੁੱਲੇ ਰੱਖ ਦਿੱਤੇ ਆ ਤੇ bhai muglu ਮੰਜੀ ਦੇ ਉੱਤੇ ਬਹਿ ਕੇ ਹੱਥ ਜੋੜ ਕੇ ਅਰਦਾਸ ਕਰਦਾ, ਕਹਿੰਦਾ ਵੇਖੀ ਬਾਬਾ ਕਿਤੇ ਉਹੀ ਗੱਲ ਨਾ ਹੋਵੇ, ਮੈਂ ਮਰ ਜਾਂ ਤੇ ਤੁਸੀਂ ਆਵੋ ਨਾ, ਪਰ ਇੱਕ ਗੱਲ ਯਾਦ ਰੱਖਿਓ, ਮੇਰੀ ਮਰੇ ਦੀ ਮਿੱਟੀ ਪੱਟ ਦੇਣੀ ਪਿੰਡ ਵਾਲਿਆਂ ਨੇ, ਮੈਨੂੰ ਮਰੇ ਨੂੰ ਇਹਨਾਂ ਨੇ ਦਾ ਜਾਣਾ ਲਾਜ ਲੱਗੂ ਤੇਰੇ ਨਾਮ ਨੂੰ। ਬਾਬਾ ਮੈਂ ਨਿਭਾ ਦਿੱਤੀ ਆਪਣੇ ਵੱਲੋਂ, ਤੇ ਗੱਲਾਂ ਕਹੀਆਂ ਸੀ ਕਿ ਜੁੜਿਆ ਰਹੀਂ, ਲੋਕਾਂ ਨੇ ਬੜਾ ਤੋੜਿਆ ਪਰ ਮੈਂ ਤੇਰੀ ਕਿਰਪਾ ਨਾਲ ਜੁੜਿਆ ਰਿਹਾ। ਨੌਵੇਂ ਪਾਤਸ਼ਾਹ ਹੁਣ ਉਹੀ ਗੱਲ ਨਾ ਹੋ ਜਾਏ ਕਿਤੇ ਵੀ ਮੈਂ ਮਰਨੀ ਮਰ ਜਾਂ ਤੇ ਤੁਸੀਂ ਆਵੋ ਹੀ ਨਾ। ਨੌਵੇਂ ਪਾਤਸ਼ਾਹ ਨੂੰ ਨਾਲੇ ਤੇ ਅਰਦਾਸਾਂ ਕਰਕੇ ਯਾਦ ਕਰਦਾ ਹੈ, ਨਾਲੇ ਨਹੋਰੇ ਜਾਂ ਮਾਰੀ ਜਾਂਦਾ ਹੈ, ਮਿਹਣੇ ਜਾਂ ਮਾਰੀ ਜਾਂਦਾ, ਮਹਾਰਾਜ ਵੇਖ ਲਾ ਕਿਤੇ ਉਹੀ ਗੱਲ ਨਾ ਹੋਵੇ। ਤੇ bhai muglu ਨੂੰ ਬੱਤੀ ਸਾਲ ਹੋ ਗਏ ਇੰਤਜ਼ਾਰ ਕਰਦਿਆਂ, ਬੱਤੀ ਸਾਲ ਹੋ ਗਏ। ਸੋਲਾਂ ਸੌ ਬੱਤੀ ਦੇ ਵਿੱਚ ਵਾਅਦਾ ਕੀਤਾ ਤੇ ਸੋਲਾਂ ਸੌ ਚੌਂਹਠ ਈਸਵੀ ਚੱਲ ਰਿਹਾ ਹੈ, ਸੋਲਾਂ ਸੌ ਚੌਂਹਠ ਈਸਵੀ ਚੱਲ ਰਿਹਾ ਹੈ। ਬੱਤੀ ਸਾਲ ਉਹ ਤਾਂ ਰੋਜ਼ ਮੌਤ ਪ੍ਰਵਾਨ ਕਰ ਰਿਹਾ ਸੀ ਕਿ ਅੱਜ ਮੌਤ ਆ ਜਾਏ, ਕੱਲ ਮੌਤ ਆ ਜਾਏ। ਜਿਸ ਮਰਨੇ ਤੇ ਜੱਗ ਡਰੈ ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਰੋਜ਼ ਤਿਆਰੀ ਕਰਦਾ ਹੈ, ਅੱਜ ਮੌਤ ਆ ਜਾਏ, ਅੱਜ ਵੀ ਨਹੀਂ ਆਈ, ਚਲੋ ਕੱਲ੍ਹ ਨੂੰ ਆ ਜਾਏ। ਰੋਜ਼ ਮਰਨਾ ਚਾਹੁੰਦਾ ਸੀ, ਅੱਜ ਸੱਚੇ ਪਾਤਸ਼ਾਹ ਨੂੰ ਯਾਦ ਕਰਦਾ, ਮਹਾਰਾਜ ਸਮਾਂ ਨੇੜੇ ਆ ਗਿਆ, ਆਪਣਾ ਵਾਅਦਾ ਪੂਰਾ ਕਰੋ। ਇਧਰ ਨੌਵੇਂ ਪਾਤਸ਼ਾਹ ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਕਣਕਵਾਲ ਕਲਾਂ ਪਿੰਡ ਦੇ ਵਿੱਚ ਪ੍ਰਚਾਰ ਵਾਸਤੇ ਆਏ ਹੋਏ ਹਨ। ਗੁਰਮਤਿ ਦੇ ਪ੍ਰਚਾਰ ਵਾਸਤੇ ਕਣਕਵਾਲ ਫੁੰਗੀਆਂ ਆਮ ਤੌਰ ਤੇ ਕਹਿੰਦੇ ਆ, ਦਮਦਮੀ ਟਕਸਾਲ ਦਾ ਬੜਾ ਵੱਡਾ ਪੜਾਅ ਆ ਉੱਥੇ। ਜਥੇਦਾਰ ਸਰਦਾਰ ਅਮਰਜੀਤ ਸਿੰਘ ਜੀ ਮਰਜਾਦਾ ਉੱਥੋਂ ਦੇ ਮੁੱਖ ਸੇਵਾਦਾਰ ਹੈ। ਸਤ ਸੰਗਤ, ਬੜਾ ਵੱਡਾ ਅਸਥਾਨ ਬਣਿਆ ਹੋਇਆ ਕਣਕਵਾਲ ਕਲਾਂ, ਕਿਤੇ ਵਕਤ ਲੱਗੇ ਤਾਂ ਦਰਸ਼ਨ ਕਰਕੇ ਆਇਓ। ਨੌਵੇਂ ਪਾਤਸ਼ਾਹ ਮਹਾਰਾਜ ਅੱਧੀ ਰਾਤ ਦਾ ਟਾਈਮ ਸੁੱਤੇ ਪਏ ਸੇਵਾਦਾਰ ਨੂੰ ਉਠਾ ਕੇ ਕਹਿੰਦੇ, ਸੱਜਣਾ ਸਾਡਾ ਘੋੜਾ ਲੈ ਕੇ ਆ। ਉਹ ਕਹਿੰਦਾ, ਪਾਤਸ਼ਾਹ ਇਸ ਵੇਲੇ? ਸਤਿਗੁਰੂ ਕਹਿੰਦੇ, ਰੌਲਾ ਨਾ ਪਾਈ, ਐਵੇਂ ਨਾ ਕਿਸੇ ਨੂੰ ਉਠਾਲੀ, ਸਾਡਾ ਘੋੜਾ ਲੈ ਕੇ ਆ। ਉਹ ਸੇਵਾਦਾਰ ਘੋੜਾ ਲੈ ਆਇਆ ਤੇ ਪਾਤਸ਼ਾਹ ਘੋੜੇ ਤੇ ਸਵਾਰ ਹੋਣ ਲੱਗੇ। ਸੇਵਾਦਾਰ ਨੇ ਹੱਥ ਜੋੜ ਕੇ ਪੁੱਛ ਲਿਆ, ਮਹਾਰਾਜ ਕਿੱਧਰ ਨੂੰ ਇਸ ਵੇਲੇ ਇਕੱਲੇ ਹੀ? ਤੁਹਾਡਾ ਕੋਈ ਬਾਡੀਗਾਰਡ, ਕੋਈ ਗਨਮੈਨ, ਕੋਈ ਸੇਵਾਦਾਰ ਨਾਲ ਨਹੀਂ? ਨੌਵੇਂ ਪਾਤਸ਼ਾਹ ਕਹਿਣ ਲੱਗੇ, ਦੁਪਹਿਰੋਂ ਬਾਅਦ ਆਵਾਂਗੇ, ਜਾਣੀ ਕਿ ਸੰਸਕਾਰ ਕਰਕੇ ਹੀ ਮੁੜਾਂਗੇ। ਦੁਪਹਿਰੋਂ ਬਾਅਦ ਆਵਾਂਗੇ, ਜੇ ਕੋਈ ਜ਼ਰੂਰੀ ਮਿਲਣ ਵਾਲਾ ਆਇਆ ਤਾਂ ਗੰਡੂਆਂ ਪਿੰਡ bhai muglu ਦੇ ਘਰ ਘੱਲ ਦੇਈਂ। ਇੰਨਾ ਬਚਨ ਕਹਿ ਕੇ ਮਹਾਰਾਜ ਨੇ ਘੋੜਾ ਤੋਰ ਲਿਆ। ਰਾਤ ਹਨੇਰੀ ਸੀ, ਬਹੁਤ ਜ਼ਿਆਦਾ ਹਨੇਰਾ ਸੀ ਤੇ ਗੁਰੂ ਸਾਹਿਬ ਦਾ ਘੋੜਾ ਹੌਲੀ ਹੌਲੀ ਗੰਡੂਆਂ ਪਿੰਡ ਵੱਲ ਨੂੰ ਜਾ ਰਿਹਾ, ਕਿਉਂਕਿ ਉਦੋਂ ਕਿਹੜਾ ਬੈਟਰੀਆਂ ਹੁੰਦੀਆਂ ਸੀ। ਸੱਚੇ ਪਾਤਸ਼ਾਹ ਜੀ ਘੋੜੇ ਦੇ ਉੱਤੇ ਚੜ੍ਹਿਆ। ਗੰਡੂਆਂ ਪਿੰਡ ਪੌ ਫੁਟਾਲਾ ਹੋਣ ਤੋਂ ਪਹਿਲਾਂ ਗੁਰੂ ਦਾਤਾ ਜੀ bhai muglu ਦੇ ਘਰ ਚਲੇ ਗਏ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਮੰਜੀ ਸਾਹਿਬ ਹੈ। ਸਤ ਸੰਗਤ, ਗੰਡੂਆਂ ਪਿੰਡ ਜਦੋਂ ਗਏ, bhai muglu ਦੇ ਦਰਵਾਜ਼ੇ ਖੁੱਲੇ ਨੇ। ਦਰਵਾਜ਼ੇ ਖੁੱਲੇ ਤੇ ਸਤਿਗੁਰੂ ਘੋੜੇ ਤੇ ਚੜ੍ਹੇ, ਵਿਹੜੇ ਵਿੱਚ ਵੜੇ, ਇੱਕ ਦਰਖਤ ਨਾਲ ਘੋੜਾ ਬੰਨਿਆ। ਉਹ ਦਰਖਤ ਹਜੇ ਵੀ ਹੈਗਾ ਉੱਥੇ, ਉਹ ਦਰਖਤ ਹਜੇ ਵੀ ਆ, ਬੋਹੜ ਦਾ ਰੁੱਖ ਹੈ, ਬਹੁਤ ਪੁਰਾਣਾ ਦਰਖਤ ਹੈ ਨੌਵੇਂ ਪਾਤਸ਼ਾਹ ਦੇ ਵੇਲੇ ਦਾ। ਤੇ ਦਰਖਤ ਨਾਲ ਸਤਿਗੁਰਾਂ ਨੇ ਘੋੜਾ ਬੰਨਿਆ। bhai muglu ਦਾ ਪੁੱਤਰ ਵੇਖਦਾ ਜਾਪਦਾ ਕੋਈ ਵਿਹੜੇ ਵਿੱਚ ਆਇਆ ਹੈ। ਜਦੋਂ ਉਹਨੇ ਵਿਹੜੇ ਵਿੱਚ ਝਾਤੀ ਮਾਰੀ ਤਾਂ ਵਿਹੜਾ ਨੂਰੋ ਨੂਰ ਹੋਇਆ ਪਿਆ ਸੀ। ਸਤ ਸੰਗਤ, ਨੌਵੇਂ ਪਾਤਸ਼ਾਹ ਮਹਾਰਾਜ ਘੋੜਾ ਬੰਨ੍ਹ ਕੇ ਸਿੱਧੇ ਉਸ ਕਮਰੇ ਵਿੱਚ ਗਏ ਜਿਸ ਕਮਰੇ ਵਿੱਚ bhai muglu ਮੰਜੀ ਤੇ ਬੈਠਾ ਆਪਣੇ ਆਖਰੀ ਸਾਹ ਗਿਣ ਰਿਹਾ ਸੀ। ਉਹ ਕਹਿ ਰਿਹਾ ਸੀ, ਧੰਨ ਗੁਰੂ ਤੇਗ ਬਹਾਦਰ, ਧੰਨ ਗੁਰੂ ਤੇਗ ਬਹਾਦਰ, ਧੰਨ ਗੁਰੂ ਤੇਗ ਬਹਾਦਰ। ਅੱਜ ਆ ਗਏ ਧੰਨ ਗੁਰੂ ਤੇਗ ਬਹਾਦਰ ਮਹਾਰਾਜ। ਜਾਣ ਸਾਰ ਗੁਰੂ ਪਾਤਸ਼ਾਹ ਨੇ ਸਿਰਹਾਣੇ ਵਾਲੇ ਪਾਸੇ ਚੌਂਕੜਾ ਮਾਰ ਲਿਆ। ਮੰਜੀ ਦੇ ਉੱਤੇ ਬਹਿ ਕੇ ਸਿਰਹਾਣੇ ਵਾਲੇ ਪਾਸੇ ਚੌਂਕੜਾ ਮਾਰਿਆ ਤੇ bhai muglu ਦਾ ਸਿਰ ਚੱਕ ਕੇ ਆਪਣੀ ਗੋਦੀ 'ਚ ਲੈ ਲਿਆ। ਸਿਰ ਚੱਕ ਕੇ ਆਪਣੀ ਗੋਦੀ 'ਚ ਲਿਆ, ਸਿਰ ਦੇ ਉੱਤੇ ਹੱਥ ਫੇਰ ਕੇ ਕਹਿੰਦੇ, bhai muglu ਅੱਖਾਂ ਖੋਲ। bhai muglu ਨੇ ਦੀਦੇ ਖੋਲੇ।
ਹੱਥ ਆਪਣੇ ਆਪ ਹੀ ਜੁੜ ਗਏ। ਹੱਥ ਜੁੜ ਕੇ ਕਹਿੰਦਾ, ਬਾਬਾ ਬੜੀ ਵੱਡੀ ਕਿਰਪਾ ਕੀਤੀ ਹੈ, ਬਹੁਤ ਕਿਰਪਾ ਕੀਤੀ ਹੈ ਮਹਾਰਾਜ, ਮੇਰਾ ਸਫਲ ਹੋ ਗਿਆ ਜੀਵਣਾ, ਤੁਸੀਂ ਵਾਅਦਾ ਪੂਰਾ ਕਰਨ ਵਾਸਤੇ ਆ ਗਏ, ਬਹੁਤ ਕਿਰਪਾ ਕੀਤੀ ਹੈ ਮਹਾਰਾਜ, ਨਹੀਂ ਤੇ ਪਿੰਡ ਵਾਲਿਆਂ ਨੇ ਤੇ ਮੇਰੇ ਟੱਬਰ ਮਾਰ ਦੇਣਾ ਸੀ ਸਾਰਾ, ਪਿੰਡ ਵਾਲਿਆਂ ਨੇ ਮੇਰੇ ਟੱਬਰ ਨਾਲ ਲਿਹਾਜ਼ ਕੋਈ ਨਹੀਂ ਸੀ ਕਰਨਾ, ਮੈਂ ਤੁਹਾਡਾ ਧੰਨਵਾਦੀ ਹਾਂ। ਨੌਵੇਂ ਪਾਤਸ਼ਾਹ ਸਿਰ ਦੇ ਉੱਤੇ ਹੱਥ ਫੇਰ ਕੇ ਕਹਿੰਦੇ, ਸੱਜਣਾ ਮਿੱਤਰਾ, ਕੁਛ ਮੰਗਣਾ ਤਾਂ ਮੰਗ ਲੈ, ਕੁਛ ਮੰਗਣਾ ਤਾਂ ਨਹੀਂ? bhai muglu ਕਹਿੰਦਾ, ਬਾਬਾ ਮੰਗਣਾ। ਕਹਿੰਦਾ, ਮਹਾਰਾਜ ਮੇਰੀ ਇੱਕ ਮੰਗ ਹੈ ਕਿ ਮੇਰੇ ਪੁੱਤਰ ਪੋਤਰੇ ਪੋਤਰੀਆਂ, ਮੇਰੇ ਦੋਹਤਰੇ ਦੋਹਤਰੀਆਂ, ਮੇਰੀਆਂ ਆਉਣ ਵਾਲੀਆਂ ਪੁਸ਼ਤਾਂ, ਰਹਿੰਦੀ ਦੁਨੀਆ ਤੱਕ ਮੇਰਾ ਪਰਿਵਾਰ ਤੇਰੇ ਚਰਨਾਂ। ਗੁਰੂ ਸੱਚੇ ਪਾਤਸ਼ਾਹ ਕਹਿੰਦੇ, ਹੋਰ ਮੰਗ। bhai muglu ਕਹਿੰਦਾ, ਮਹਾਰਾਜ ਫੱਟੜ ਸਾਂ ਉਦੋਂ ਗੋਦ ਬਖਸ਼ੀ, ਅੱਜ ਮਰਨ ਲੱਗਾ ਹਾਂ ਤੇ ਅੱਜ ਵੀ ਗੋਦ ਬਖਸ਼ੀ, ਤੇ ਹੁਣ ਕਿਰਪਾ ਕਰੋ ਮੁਗਲੂ ਨੂੰ ਗੋਦ ਤੋਂ ਅਲੱਗਾ ਨਾ ਕਰਿਓ, ਮੁਗਲੂ ਨੂੰ ਗੋਦ ਵਿੱਚ ਹੀ ਰੱਖਿਓ। bhai muglu ਦੇ ਪਰਿਵਾਰ ਵਾਲੇ ਪੁੱਤ ਪੋਤਰੇ, ਨੌਹਾਂ ਪੋਤ ਨੌਹਾਂ ਮੰਜੀ ਦੇ ਦੁਆਲੇ ਬਹਿ ਗਈਆਂ। ਉਹ ਮੰਜੀ ਵੀ ਉਹਨਾਂ ਨੇ ਸੰਭਾਲੀ ਹੋਈ ਅਜੇ ਤੱਕ। ਸਤ ਸੰਗਤ, ਉਹ ਮੰਜੀ ਦੇ ਦੁਆਲੇ ਬਹਿ ਗਏ ਤੇ ਨੌਵੇਂ ਪਾਤਸ਼ਾਹ bhai muglu ਨੂੰ ਕਹਿੰਦੇ, ਮੁਗਲੂ ਸਮਾਂ ਆਖਰੀ ਆ ਗਿਆ, ਗੱਜ ਕੇ ਕਹਿ ਵਾਹਿਗੁਰੂ। ਤੇ bhai muglu ਕਹਿੰਦਾ ਵਾਹਿਗੁਰੂ। ਤੇ ਨੌਵੇਂ ਪਾਤਸ਼ਾਹ ਫਿਰ ਕਹਿੰਦੇ, ਇੱਕ ਵਾਰੀ ਫਿਰ ਕਹਿ ਵਾਹਿਗੁਰੂ। bhai muglu ਫਿਰ ਆਂਦਾ ਵਾਹਿਗੁਰੂ। ਤੇ ਨੌਵੇਂ ਪਾਤਸ਼ਾਹ guru Tegh Bahadur ਮਹਾਰਾਜ ਧੰਨ ਧੰਨ ਸਤਿਗੁਰੂ ਕਹਿੰਦੇ ਆ, ਕਹਿੰਦੇ ਮੁਗਲੂ ਦੋ ਵਾਰ ਤੈਂ ਕਿਹਾ, ਦੋ ਵਾਰ ਮੈਂ ਕਿਹਾ, ਇੱਕ ਵਾਰ ਹੁਣ ਤੂੰ ਇਕੱਲਾ ਹੀ ਕਹਿ। bhai muglu ਨੇ ਪੰਜਵੀਂ ਵਾਰ ਜਦੋਂ ਵਾਹਿਗੁਰੂ ਕਿਹਾ ਨਾ, ਉਹਦਾ ਵਾਹੇ ਸ਼ਬਦ ਸਭ ਨੂੰ ਸੁਣਿਆ, ਪਰ ਗੁਰੂ ਸ਼ਬਦ ਗੁਰੂ ਤੋਂ ਨੌਵੇਂ ਪਾਤਸ਼ਾਹ ਦੀ ਗੋਦੀ ਦੇ ਵਿੱਚੋਂ ਸਮਾ ਗਿਆ। ਤੇ ਉਹਦੇ ਪੁੱਤਰ ਪੋਤਰੇ ਉਹਦੀਆਂ ਨੌਹਾਂ ਉਹ ਰੋਣ ਲੱਗ ਪਏ। ਨੌਵੇਂ ਸਤਿਗੁਰੂ ਕਹਿੰਦੇ, ਉਹ ਤੁਹਾਨੂੰ ਕੀ ਹੋਇਆ? ਕਹਿੰਦੇ ਮਹਾਰਾਜ ਸਾਡਾ ਬਾਪੂ ਚੱਲ ਵਸਿਆ, ਸਾਡਾ ਬਾਪੂ ਮਰ ਗਿਆ। ਨੌਵੇਂ ਪਾਤਸ਼ਾਹ ਕਹਿੰਦੇ, ਕਲੰਕ ਖੱਟ ਕੇ ਮਰਿਆ, ਕੋਈ ਲਾਹਣਤ ਖੱਟ ਕੇ ਮਰਿਆ, ਇਹਨੂੰ ਕਿਉਂ ਰੋਂਦੇ ਹੋ? ਰੋਈ ਦਾ ਤਾਂ ਉਹਨੂੰ ਜਿਹੜਾ ਨਿਗੁਰਾ ਮਰ ਜਾਵੇ, ਰੋਈ ਦਾ ਤਾਂ ਉਹਨੂੰ ਹੈ ਜਿਹੜਾ ਕਲੰਕ ਖੱਟ ਕੇ ਜਾਵੇ, ਰੋਈ ਦਾ ਤਾਂ ਉਹ ਹੈ ਜਿਹੜਾ ਲਾਹਣਤਾਂ ਖੱਟ ਕੇ ਜਾਵੇ। ਕਬੀਰ ਸੰਤ ਮੂਏ ਕਿਆ ਰੋਵੀਐ ਜੋ ਆਪਣੇ ਗ੍ਰਹਿ ਜਾਏ, ਰੋਬੋ ਸਾਕਤ ਵਾਪਰੇ ਜੋ ਹਾਟੇ ਹਾਟ ਬਿਕਾਏ। ਨੌਵੇਂ ਪਾਤਸ਼ਾਹ ਕਹਿੰਦੇ ਗੁਰਮੁਖ ਹੈ ਇਹ ਤਾਂ, ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਇਹ ਤਾਂ ਦਰਗਾਹ ਨੂੰ ਗਿਆ, ਇਹਨੂੰ ਕਿਉਂ ਰੋ ਰਹੇ ਹੋ? ਨੌਵੇਂ ਪਾਤਸ਼ਾਹ ਨੇ ਉੱਥੇ ਕੁਝ ਗੱਲਾਂ ਕਹੀਆਂ, ਕਹਿੰਦੇ ਗੁਰਮੁਖ ਜਿਹੜੇ ਹੁੰਦੇ ਨਾ ਉਹ ਮਰਦੇ ਨਹੀਂ ਹੁੰਦੇ, ਉਹ ਸਦਾ ਹੀ ਅਮਰ ਰਹਿੰਦੇ ਆ।